ਲਓ ਵੀ ਮੌਸਮ ਦੇਖੋ, ਬੱਦਲ ਤਾਂ ਹੋ ਰਹੇ ਹੈਗੇ। ਇਹ ਪਾ ਦੇ ਮੀਂਹ ਰੱਬਾ, ਪਾ ਦੇ ਮੀਂਹ, ਪਾ ਦੇ ਮੀਂਹ। ਬਾਹਲੀ ਚੰਗੀ ਗੱਲ ਆ ਜੇ ਪਾ ਦੇ ਤਾਂ। ਲਓ ਜੀ, ਆਪਾਂ ਆ ਗਏ ਕੱਚੇ ਰਾਹ ਤੇ। ਇੱਥੇ ਕਣੀਆਂ ਆਈਆਂ ਤਾਂ ਹੈ ਤੇ ਪਿੰਡ ਨਾਲੋਂ ਤਾਂ ਵੱਧ ਹੈਗੀਆਂ, ਪਰ ਇੰਨੀ ਨਹੀਂ। ਹੁਣ ਦੁਬਾਰੇ ਧੁੱਪ ਜੀ ਨਿਕਲ ਆਈ। ਆਹ ਦੇਖੋ, ਰਾਤ ਦੀ ਦਿਸਦੀ ਆ ਨਾ ਮੇਰੇ ਕੋਲ। ਕਣੀਆਂ ਆਈਆਂ ਤਾਂ ਹੈ, ਪਰ ਉਹ ਗੱਲ ਜੀ ਨਹੀਂ ਬਣੀ। ਕੀ ਹਾਲ ਆ? ਇੱਧਰ ਨਰਮੇ ਨੂੰ ਪਾਣੀ ਲਾਈ ਜਾਂਦਾ ਬਈ। ਜੇ ਹੋਰ ਪਾ ਆਉਂਦਾ ਨਾ, ਹਜੇ ਵੀ ਬੱਦਲ ਬਣ ਰਿਹਾ ਹੈਗਾ, ਕੀ ਪਤਾ ਹਜੇ। ਚਲੋ ਖੇਤ ਜਾ ਕੇ ਫੱਕ ਦਾ ਹਾਲ ਦੇਖਦੇ ਆ ਕੀ ਹੈ, ਕੋਈ ਫਰਕ ਪਿਆ ਕਿ ਨਾ। ਲਓ ਵੀ ਖੇਤ ਪਹੁੰਚ ਗਏ ਤੇ ਦੇਖੋ ਉਧਰ ਆਪਣੀ ਫੱਕ ਆ ਪਿੱਛੇ, ਇੱਧਰ ਚਾਚੇ ਕੀ ਮੱਕੀ। ਦੇਖਦੇ ਆ ਜਾ ਕੇ ਕੋਈ ਫਰਕ ਪਿਆ ਕਿ ਨਾ, ਦੇਖਦੇ ਆ ਕਿ। ਆਹ ਆਪਣੀ ਜਮਾਰ ਤਾਂ ਐ ਨਿਕਲੀ ਇੱਧਰ ਅੱਧੀ ਕਾ, ਪਰ ਆਹ ਮੱਕੀ ਤਾਂ ਪੂਰੀ ਨਿਕਲੇ। ਤੇ ਉਹ ਦੇਖੋ ਭੀਲਕ ਮਾਰਦੀ ਆ ਉਰਲੀ ਖੁੰਝ, ਇਹ ਕਿਉਂ ਜਾਂਦਾ ਤੁਰਿਆ। ਦੇਖਦੇ ਆ ਕੋਈ ਫਰਕ ਪੈਂਦਾ ਕਿ ਨਾ। ਫਰਕ ਤਾਂ ਪਿਆ ਇੱਧਰ ਦੌਗੀਆਂ ਜੀਆਂ ਜ਼ਿਆਦੇ ਤਾਂ। ਸਪਰੇਅ ਨਾਲ ਮੋੜ ਪੈ ਜੂਗਾ, ਹੋਰ ਕਰ ਦਾਂਗੇ ਇੱਕ ਸਪਰੇਅ। ਇੱਧਰੋਂ ਹੋ ਰਹੀ ਆ ਜ਼ਿਆਦੇ ਆਹ ਖੁੰਝ ਜੀ। ਉਹ ਤਾਂ ਹੋ ਜੂ ਸਹੀ, ਉਧਰ ਦੇ ਵਿੱਚ ਹੋਈ ਜਾਂਦੀ ਸੀ, ਆਹ ਜ਼ਿਆਦੇ ਆ। ਆਹ ਖੁੰਝ ਜ਼ਿਆਦੇ ਖਰਾਬ ਆ ਇੱਧਰੋਂ ਆ ਇੰਨਾ ਇੰਨਾ। ਦੇਖਦੇ ਆ ਪਾਣੀ ਅੱਜ ਟਾਲ ਕਰ ਦਿੰਦੇ ਜਾਂ ਤਾਂ ਪਾਣੀ ਦੀ। ਪੁੱਛਦੇ ਆ ਉਹਨੂੰ ਡਾਕਟਰ ਨੂੰ ਵੀ ਪਾਣੀ ਲਾਈਏ ਕਿ ਨਾ।
ਇਸ ਕਿਵੇਂ ਹੋ ਸਾਰੇ? ਅੱਜ ਆਪਾਂ ਆਏ ਸੀ ਖੇਤ ਤੇ ਫੱਕ ਦੇਖਣ ਆਏ ਸੀ। ਅੱਜ ਫੱਕ ਨੂੰ ਲਾਇਆ ਨਹੀਂ ਪਾਣੀ ਆਪਾਂ, ਬਾਹਲੀ ਪੀਲੀ ਜਿਹੀ ਹੋ ਰਹੀ ਸੀ, ਡਾਕਟਰ ਕਹਿੰਦਾ ਨਾ ਲਾਓ। ਤੇ ਉਧਰ ਜਾਂਦਾ ਡੈਡੀ। ਡੈਡੀ, ਕੀ ਹਾਲ ਆ ਫੱਕ ਦੇ?
ਦੇਖੋ, ਲੱਗਦਾ ਤਾਂ ਹੈ ਯਾਰ ਠੀਕ ਹੋ ਜਾਊ ਤੇ ਬਾਕੀ ਕੋਈ ਰੱਬ ਦੇ ਹੱਥ ਆਗਾ ਹੁਣ।
ਹੋਰ ਕਿਹੜਾ ਬੀ ਲਾਉਣਾ?
26 ਤੇ 1509।
ਜੇ ਆਹ ਕਾਮਯਾਬ ਹੋ ਗਈ ਸਾਰੀ ਫੇਰ?
ਫੇਰ ਕਰ ਲਾ 1509 ਲਾ ਦਾਂਗੇ।
ਚੱਲ ਚੱਲੀਏ ਫਿਰ।
ਚੱਲ ਬਈ ਚੱਲੀਏ। ਚਲੋ ਲਾਓ, ਚੱਲਦੇ ਆਂ ਘਰਾਂ ਨੂੰ। ਚੱਲੀਏ।
ਘਰੇ ਜਾ ਕੇ ਪੈਂਦੇ ਆ।
ਲਓ ਬਈ, ਚਾਰ ਚੁਫੇਰਾ ਦਿਖਾ ਦਿੰਦੇ ਤੁਹਾਨੂੰ।
ਕਿਆ ਨਜ਼ਾਰਾ।
ਉਹ ਰਹੀ ਫੱਕ ਵੀ ਦੋਨੇ ਬੇਰੀਆਂ ਦੇ ਵਿਚਾਲੇ, ਤੇ ਤੁਹਾਨੂੰ ਦਿਖਾਈ ਆ ਵਿੱਚ ਕਹੇ ਜੀ ਹੈਗੀ। ਇੱਧਰ ਦੇਖੋ ਬਈ ਚਾਰ ਚੁਫੇਰਾ। ਹੁਣ ਚਾਲੇ ਪਾਉਣੇ ਘਰਾਂ ਨੂੰ ਲਈਏ।
ਚੱਲ।
ਹੂੰ ਲੈ ਕਰੀਏ ਸਟਾਰਟ। ਮਾਰੀ ਇੱਕ ਇੱਕ। ਮਾਰਦਾ ਛਾਲ।
ਆਇਆ।
ਖੜ ਜਾ, ਖੜ ਜਾ, ਮੋੜ ਲੈਣ ਦੇ।
ਲਾਈਟ ਜਗੀ ਜਾਂਦੀ ਹੈ।
ਲਾਈਟ ਤਾਂ ਜਗਾਈ ਆ। ਮਗਰੋਂ ਦਾ ਕਾਲਾ ਲਾ ਦੇਗਾ। ਇੱਥੇ ਰੱਖ। ਬੰਦ ਹੋ ਗਿਆ।
ਹੁਣ ਜਾ ਮੋੜ ਕੇ ਸਟਾਰਟ ਕਰੀ।
ਖੜ ਜਾ, ਬੰਦ ਹੋ ਗਿਆ। ਆਪ ਹੀ ਮੋੜ ਲਾ, ਐਵੇਂ ਚੌੜ ਕਰੀ ਜਾਂਦਾ ਸੀ।
ਕੋਈ ਨਾ।
ਲਓ ਵੀ ਆਪਾਂ ਫੱਕ ਨੂੰ ਲਾਇਆ ਨਹੀਂ ਪਾਣੀ। ਫਿਰ ਡਾਕਟਰ ਕਹਿੰਦਾ ਵੀ ਜ਼ਿਆਦਾ ਨਮੀ ਵੀ ਨਹੀਂ ਹੋਣੀ ਚਾਹੀਦੀ, ਤੇ ਅਸੀਂ ਹੁਣ ਫਿਰ ਮੁੜ ਆਏ। ਮੈਂ ਚੱਲ ਅੱਜ ਟਾਲ ਕਰ ਦਿੰਨੇ ਆ। ਵਾਹਿਗੁਰੂ ਮੀਂਹ ਪਾ ਦੇ, ਇਹ ਤਾਂ ਚੰਗੀ ਗੱਲ ਆ, ਕਿਉਂਕਿ ਫੱਕਾਂ ਸਹੀ ਹੋ ਜਾਣਗੀਆਂ, ਜ਼ਿਆਦਾ ਗਰਮੀ ਕਾਰਨ ਹੀ ਖਰਾਬ ਹੁੰਦੀਆਂ ਫੱਕਾਂ।
ਵਾਲੀ ਆ ਗਰਮੀ।
ਅੱਧ ਤੋਂ ਜ਼ਿਆਦਾ ਤਾਂ ਸਹੀ ਆ, ਮੰਨ ਲਾ ਚੌਥਾ ਹਿੱਸਾ ਖਰਾਬ ਆ। ਦਵਾਈਆਂ ਕੋਈ ਛੱਡੀ ਨਹੀਂ, ਨਾ ਕੋਈ ਜਲੇਟੜ ਜਿੰਕ, ਨਾ ਕੋਈ ਹੋਰ ਜਿਹੜਾ ਕੁਛ ਪੈਂਦਾ ਸੀ, ਮੈਗਨੀਸ਼ੀਅਮ ਤੇ ਲੋਹਾ ਤੇ ਫਲਾਨਾ ਤੇ ਢਿਗੜਾ, ਇਹੋ ਜਿਹੀ ਕੋਈ ਚੀਜ਼ ਨਹੀਂ ਜਿਹੜੀ ਪਾਈ ਨਹੀਂ, ਸਾਰਾ ਕੁਛ ਪਾਤਾ।
ਹੁਣ ਵੇਖ ਤਾਂ 7-8 ਦਿਨਾਂ ਦਾ ਹੀ
ਹੋ ਜੂ ਯਾਰ ਕਾਮਯਾਬ ਮੇਰੇ ਹਿਸਾਬ ਨਾਲ ਤਾਂ, ਉਹ ਮਾੜੀ ਮੋਟੀ ਦਿੱਕਤ ਜੀ ਰਹੂਗੀ, ਹੋਣੀ ਚਾਹੀਦੀ ਅਸੀਂ।
ਪਾਰ ਜਾਂਦਾ।
ਆਹ ਦੇਖੋ ਯਾਰ ਆਪਣੇ ਰਾਹ ਦਾ ਹਾਲ ਕੀ ਕਰ ਰੱਖਿਆ ਹੈਗਾ। ਮਿੱਟੀ ਸਿੱਟੀ ਆ ਤੇ ਨਾ ਤਾਂ ਕਰਾਹਾ ਮਾਰਿਆ ਢੰਗ ਨਾਲ, ਸਾਡੀ ਮਸ਼ੀਨ ਵੀ ਨਹੀਂ ਆਉਂਦੀ, ਲੋਕਾਂ ਦੇ ਵਾਹਣਾਂ ਵਿੱਚ ਦੀ ਲੈ ਕੇ ਆਉਣੇ ਹੈਗੇ। ਵੀ ਟਰੈਕਟਰ ਹੀ ਨਹੀਂ, ਮੋਟਰਸਾਈਕਲ ਨਹੀਂ ਲੰਘਦਾ ਹੁਣ ਤਾਂ, ਟਰੈਕਟਰ ਦਾ ਕੀ ਲੰਘਣਾ। ਜੇ ਕਰਾਹਾ ਮਾਰ ਦੇਣਗੇ ਵੱਧ ਤੋਂ ਵੱਧ ਟਰੈਕਟਰ ਲੰਘੂਗਾ, ਮਸ਼ੀਨ ਫੇਰ ਵੀ ਨਹੀਂ ਆਉਂਦੀ। ਤੇ ਅਸੀਂ ਲੋਕਾਂ ਦੇ ਮਿੰਨਤਾਂ ਕਰ ਕਰਕੇ ਉਹਨਾਂ ਦੇ ਵਾਹਣਾਂ ਵਿੱਚ ਦੀ ਮਸ਼ੀਨਾਂ ਲਿਆਉਣੇ ਆ। ਤੇ ਸਾਰੇ ਰਲ ਕੇ ਜੇ ਕਰਾ ਲੈਣ ਜਿੰਨੇ ਘਰਾਂ ਨੂੰ ਇਹ ਰਾਹ ਲੱਗਦਾ, ਇਹ ਬੇਨਤੀ ਆ ਭਰਾਵੋ ਕਰਾ ਲਓ ਜਿਹਨੂੰ ਜਿਹਨੂੰ ਇਹ ਰਾਹ ਲੱਗਦਾ ਸਹੀ। 16 ਫੁੱਟ ਰਾਹ ਹੈਗਾ ਉਹਦਾ, ਸਾਰਿਆਂ ਨੂੰ ਫਾਇਦਾ ਯਾਰ ਜਿਨ੍ਹਾਂ ਦੇ ਅੱਗੇ ਖੇਤ ਲੱਗਦੇ ਹੈਗੇ। ਆਹ ਦੇਖੋ ਕੀ ਹਾਲ ਆ। ਹੁਣ ਮਿੱਟੀ ਸਿੱਟਣ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਸੀ ਯਾਰ, ਕੀ ਹਾਲ ਕਰਤਾ ਰਾਹ ਦਾ। ਲਓ ਵੀ ਚੱਲ ਪਏ ਘਰਾਂ ਨੂੰ, ਘਰੇ ਚੱਲਦੇ ਆ ਹੁਣ। ਤੇ ਨਹਿਰ ਵੀ ਭਰੀ ਆ ਹੁਣ ਤਾਂ। ਨਹਿਰ।
ਚਲੋ ਮਿਲਦੇ ਆ ਫੇਰ ਯਾਰ। ਲਓ ਵੀ ਆਪਾਂ ਪਹੁੰਚ ਗਏ ਨਿਆਈ ਵਾਲੇ ਖੇਤ। ਨਿਆਈ ਵਾਲੇ ਖੇਤ ਆ ਗਏ ਆਪਾਂ। ਨਰਮਾ ਦੇਖਦੇ ਆ ਇੱਥੇ ਕਿਵੇਂ ਆ। ਉਹ ਜੀ ਖੇਤ ਆ ਗਏ ਨਿਆਈ ਵਾਲੇ ਚ ਤੇ ਨਰਮਾ ਵੀ ਸਹੀ ਖੜਾ ਗਾ ਆਪਣਾ, ਧਾਰੋ ਧਾਰ ਦਿੰਦਾ। ਉਹ ਕਿਵੇਂ ਕਰਦੇ ਹੁੰਦੇ ਏਕਮ? ਕੀ ਚਾਹੀਦਾ ਜੀ ਸੋਨੂੰ?
ਨਾ।
ਤੂੜੀ ਵਾਲਾ ਕੁੱਪ ਚਾਹੀਦਾ ਤਾਂ ਕੁੱਪ ਵੀ ਹੈਗਾ, ਜੇ ਨਰਮੇ ਦੇ ਬੂਟੇ ਚਾਹੀਦੇ ਆ ਉਹ ਵੀ ਹੈਗੇ ਆ,
ਹਾਂ, ਸਾਰਾ ਹੀ ਅਸੀਂ ਨੀ ਸੱਦੋ, ਕਹਿੰਦੇ ਕੱਪੜੇ ਬਣਾਏ ਕਰ ਘਰੇ।
ਜੇ ਬਾਜਰਾ ਚਾਹੀਦਾ ਤੇ ਬਾਜਰਾ ਵੀ ਹੈਗਾ।
ਸਾਰਾ ਕੁਝ
ਉਹ ਕੁੜੀਆਂ ਹੀ ਨਹੀਂ ਕਰਦੀਆਂ ਹੁੰਦੀਆਂ ਮਸ਼ਹੂਰੀ ਖਾਤਰ।
ਕੀ ਚਾਹੀਦਾ?
ਕੀ ਚਾਹੀਦਾ? ਕਿਵੇਂ ਕਹਿੰਦੇ, ਕੀ ਚਾਹੀਦਾ?
ਕੀ ਚਾਹੀਦਾ ਹੈ? ਸਾਨੂੰ ਤੂੜੀ ਵਾਲਾ ਕੁੱਪ ਚਾਹੀਦਾ ਹੈ।
ਤੇ ਨਾਲ ਉੱਤੇ ਕਾਗਜ਼ ਵੀ ਪਾਇਆ ਹੋਇਆ ਤੇ ਪਾਟ ਵੀ ਗਿਆ,
ਤੇ ਪਾਟ ਗਿਆ। ਨਹੀਂ ਕਰੀਏ ਸਹੀ ਹੋਈ।
ਹਵਾ ਨਾਲ ਪਾਟ ਗਿਆ।
ਕਾਗਜ਼ ਨਹੀਂ ਬਗਾੜ ਦੀ ਦੁਕਾਨ ਵਾਲੇ ਬਈ ਤੇਰਾ ਕਾਗਜ਼ ਖਰਾਬ ਨਿਕਲਿਆ ਯਾਰ।
ਆ ਲੈ ਵੀ ਧਰਮਪਾਲ, ਤੇਰਾ ਕਾਗਜ਼ ਮਾੜਾ ਸੀ ਵੀ ਪਾਟ ਗਿਆ।
ਐਨੀ ਹਵਾ ਨਾਲ ਥੋੜੀ ਪਾੜ ਦੂੰ ਇਹ ਸਾਰਾ ਹੋਇਆ ਤਾਂ 2 ਮਹੀਨੇ ਨਹੀਂ।
ਕਿਹੜੇ 2 ਮਹੀਨੇ? ਮਹੀਨਾ ਤਾਂ ਹੋਇਆ ਨਹੀਂ ਅਜੇ। ਨਰਮਾ ਵੀ ਸਹੀ ਖੜਾ ਗਾ ਤੇ ਫੱਕ ਦੇ ਮੰਦੇ ਹਾਲਾਤ ਆ।
ਆ ਦਰਖਤ ਡੈਡੀ ਆਪਾਂ ਲਾਇਆ।
ਉਧਰ ਲੱਗੇ ਪਏ ਆ ਮਿਸਤਰੀ ਕੋਠੀ 'ਚ, ਕੋਠੀ ਕੰਨੀ ਲੱਗੇ ਪਏ ਆ ਮਿਸਤਰੀ, ਟੀਪ ਕਰੀ ਜਾਂਦੇ ਪਸ਼ੂਆਂ ਵਾਲੇ ਨੂੰ। ਕੱਖ ਨੂੰ ਅੱਗ ਲਾਈਏ ਯਾਰ। ਆ ਆਪਣਾ ਹੈਗਾ ਗਾ ਦੇਸੀ ਤੂਤ ਟੋਕਰੇ ਬਣਾਉਣ ਵਾਲਾ,
ਆ ਦਰਖਤ ਹੀ ਲਾਇਆ ਆਪਾਂ ਨੇ, ਵਧੀਆ ਚੱਲ ਗਿਆ।
ਤੇ ਇਹ ਹੈਗਾ ਆਪਣਾ ਉੱਚਾ ਖਾਲ।
ਇੱਥੋਂ ਦੀ ਬੰਦਾ ਆਵੇਗਾ, ਵਾਰ ਵਾਰ ਆਉਂਦਾ ਹੀ ਹੈ।
ਜੇ ਕੇਰਾਂ ਪਾਣੀ ਟੁੱਟ ਗਿਆ ਮੁੜ ਕੇ ਵੱਜਦਾ ਨਹੀਂ ਬਈ।
ਕਿੰਨੀਆਂ ਟਰਾਲੀਆਂ ਪਈਆਂ ਸੀ?
ਨੀਵਾਂ ਦੇਖ ਲਓ,
ਕਿੰਨੀਆਂ ਟਰਾਲੀਆਂ ਪਈਆਂ ਸੀ ਬੰਨ 'ਚ?
ਦੋ ਟਰਾਲੀਆਂ ਮਿੱਟੀ ਦੀਆਂ ਵਗ ਗਈਆਂ, ਪਾਪਾ ਤੋੜ ਗਿਆ ਸੀ, ਘਰੇ ਵਗ ਗਿਆ ਛੱਡ ਕੇ।
ਦੋ ਟਰਾਲੀਆਂ ਦੇ ਮਿੱਟੀਆਂ।
ਚੱਲਦੇ ਆ ਕੋਠੀ ਕੰਨੀ, ਕੀ ਕਰੀ ਜਾਂਦੇ ਆ ਮਿਸਤਰੀ।
ਫਰਸ਼ ਵੀ ਦੇਖ ਕੇ ਮੈਂ ਕਿਹੜਾ ਕੁਛ ਲਵਾਇਆ। ਇੱਥੇ ਵੀ ਕਣੀਆਂ ਜਿਹੀਆਂ ਪਈਆਂ ਯਾਰ।
ਇੱਧਰ ਬੀਜਿਆ ਗਵਾਰਾ।
ਆ ਵੀ ਨਾਲ ਪੂਰਾ ਵਧੀਆ। ਮੂੰਗੀ।
ਮੂੰਗੀ ਦੇ ਤਾਂ ਸੱਤਿਆਨਾਸ਼ ਹੀ ਹੋ ਗਿਆ।
ਮੈਂ ਕਹਿਣਾ ਪੁੱਛਣਾ 80 90 ਮਣ ਵੱਟ ਤੇ ਪਈ ਐ।
ਮੂੰਗੀ ਨਾਲ ਐਤਕੀ ਬਹੁਤ ਭੈੜੀ ਹੋਈ ਆ।
ਗਰਮੀ ਨਾਲ ਮੈਂ
ਐਤਕੀ ਬਈ ਮੂੰਗੀ ਨਾਲ ਬਹੁਤ ਮਾੜੀ ਹੋਈ ਹੈਗੀ, ਮੂੰਗੀ ਕਿਸੇ ਦੇ ਵੀ ਨਹੀਂ ਹੋਈ, ਸਾਰਿਆਂ ਦੇ ਮੱਚ ਗਈ ਇੱਥੇ ਜਿਨ੍ਹਾਂ ਨੇ ਵੀ ਬੀਜੀ ਸੀ ਅਗੇਤੀ, ਸਰ੍ਹੋਂ ਵਾਲੇ 'ਚ ਬੀਜੀ ਸੀ ਨਾਲੇ, ਤੇ ਸਾਰਿਆਂ ਦੇ ਮੱਚ ਗਈ। ਆਹ ਦੇਖੋ ਇੱਧਰ ਸਾਰੀ ਉਹ ਜਮਾਰ ਤਾਈਂ ਮੂੰਗੀ ਮੂੰਗੀ ਸੀ ਤੇ ਸਾਰੀ ਮੱਚ ਗਈ। ਹੁਣ ਆਪਾਂ ਆ ਗਏ ਕੋਠੀ ਤੇ ਸਾਹਮਣੇ ਫਿਰਦਾ ਰਾਮਪਾਲ ਤੇ ਆਮਣਾ ਖਾਲਸਾ। ਇੱਧਰ ਲੱਗਿਆ ਪਿਆ ਮਿਸਤਰੀ ਚੋਟੀ ਦਾ, ਟੀਪ ਕਰਨ ਲੱਗ ਰਿਹਾ ਬਈ। ਉਹ ਬੈਠਾ ਹੈਵੀ ਮਿਸਤਰੀ ਗੁਰਤੇਜ ਸਿੰਘ ਮਿਸਤਰੀ, ਤੇ ਮਾਮਾ ਛਿੜਕੀ ਜਾਂਦਾ ਪਾਣੀ ਤੇ ਰਾਮਪਾਲ ਕਰੀ ਜਾਂਦਾ ਖੁਰਕ। ਲੱਕੜ ਦੇਖੀਏ ਕਿਹੜੀ ਲਿਆਂਦੀ ਆ। ਆਹ ਲਿਆਂਦੀ ਵੀ ਜੋੜੀਆਂ ਵਾਲੀ ਲੱਕੜ, ਜੋੜੀਆਂ ਲਾਉਣ ਨੂੰ। ਉਹ ਹੈਗਾ ਪੱਥਰ ਤੇ ਇਹ ਆ ਗਈਆਂ ਵੱਡੀਆਂ ਟਾਈਲਾਂ। ਉਧਰ ਪਿਆ ਸੀਮਿੰਟ। ਖੜ ਜਾ, ਮੈਂ ਕੋਲੇ ਆਉਣਾ ਫੇਰ ਬੋਲੀ। 1000 ਬੰਦਾ, 1000 ਬੰਦਾ ਦੇਖੀ ਜਾਂਦਾ ਗਾ, 1000 ਬੰਦਾ ਲਾਈਵ ਆ, ਤਾਂ ਸਮਝ ਕੇ ਬੋਲੀ। ਲੈ, ਸਿੱਧੂ ਮੂਸੇ ਵਾਲਾ ਹੋਣਾ ਜ਼ਰੂਰੀ ਤਾਂ ਨਹੀਂ, ਉਹ ਵੀ ਦੇਖਦੇ ਆ ਬੰਦੇ। ਬੋਲੀ ਚੱਲ, ਤੜਕੇ ਉਹਦੀ ਪਤਾ ਲੱਗੂਗਾ, ਸਾਰਿਆਂ ਕੋਲ ਗੱਲ ਪਹੁੰਚ ਗਈ। ਆ ਦੇਖੋ ਬਈ ਕੋਠੀ। ਚਲੋ ਮਿਲਦੇ ਆ ਤੁਹਾਨੂੰ ਬਾਅਦ ਚ। ਇੱਧਰ ਲੱਗ ਰਿਹਾ ਬਈ ਮਿਸਤਰੀ ਟਾਈਲਾਂ ਲਾਉਣ। ਕਿੱਥੋਂ ਦੇ ਆ ਮਿਸਤਰੀ ਸਾਹਿਬ? ਕਿੱਥੋਂ ਦੇ ਆ?
ਘੋੜਾਂ ਵਾਲੀ।
ਘੋੜਾਂ ਵਾਲੀ?
ਹਾਂ।
ਕੱਲਾ ਟਾਈਲਾਂ ਦੇ ਕੰਮ ਕਰਦੇ ਹੋ ਕਿ ਪੱਥਰ ਦਾ ਵੀ?
ਟਾਇਲ ਔਰ ਪੱਥਰ।
ਟਾਇਲ ਤੇ ਪੱਥਰ ਹੈ। ਫੋਨ ਨੰਬਰ ਬੋਲ ਦਿਓ ਆਪਦਾ। ਕਿੰਨਾ ਫੋਨ ਨੰਬਰ?
81780।
85780।
81।
81।
680।
81680।
90509।
90509।
ਹਾਂ।
ਠੀਕ ਆ, ਜੇ ਕਿਸੇ ਨੇ ਲਵਾਉਣਾ ਹੋਵੇ ਤਾਂ ਸੰਪਰਕ ਕਰ ਸਕਦਾ ਬਈ।
ਦਈਓ ਬੋਲ।
ਵਧੀਆ ਲਾਈ ਜਾਂਦਾ ਲੇਵਲ ਚ ਪੂਰੇ। ਆਹ ਦੇਖੋ, ਸਹੀ ਲਾਈ ਆ। ਨਹੀਂ ਉੱਚੀ ਨੀਵੀਂ ਲਾਉਂਦੇ ਆ, ਐ ਕੰਨੀ ਜੀ ਉੱਚੀ ਨੀਵੀਂ ਹੁੰਦੀ ਆ, ਬਰਾਬਰ ਲਾਈਆਂ, ਸਹੀ ਆ ਜਮਾਂ, ਐ ਪੈਰ ਨਹੀਂ ਅੜਦਾ। ਬਹੁਤ ਦੇਖੀਆਂ ਮੈਂ ਕਈ ਘਰਾਂ ਦੇ ਲੱਗੀਆਂ ਐ ਉੱਠ ਜਾਂਦੀਆਂ, ਪਰ ਇੱਥੇ ਸਹੀ ਲਾਈਆਂ ਮਿਸਤਰੀ ਚੰਗਾ ਵੀ।
ਇੱਧਰ ਟਾਈਲਾਂ ਕੱਟਣ ਵਾਲਾ ਫਰਮਾ ਦੇਖੋ ਬਈ, ਟਾਈਲਾਂ ਕੱਟਣ ਵਾਲਾ। ਆਹ ਵੀ ਲੋਬੀ, ਰੋਸ਼ਨਦਾਨ, ਰਸੋਈ। ਮਿਲਦੇ ਆ ਜੀ, ਚੱਲਦੇ ਆ ਹੁਣ। ਦੇਖ ਆਏ ਉਧਰ ਕੋਠੀ ਕੰਨੀ ਪੱਥਰ ਲੱਗਦਾ ਤੇ ਲੱਕੜ ਲੁੱਕੜ। ਹੁਣ ਬਾਜਰਾ ਦੇਖਦੇ ਹਾਂ ਕਿੰਨਾ ਕੁ ਵੱਢਿਆ ਗਿਆ, ਫਿਰ ਉੱਥੇ ਜਮਾਰ ਵੀ ਬੀਜਣੀ ਹੈਗੀ। ਸੇਠ ਜੀ, ਜਿਹੜੀ ਤੁਹਾਡੀ ਦਿੱਤੀ ਹੋਈ ਜਮਾਰ ਆ, ਇੱਥੇ ਬੀਜਾਂਗੇ ਐਤਕੀ, ਜਮਾਰ ਘੈਂਟ ਹੋਊਗੀ। ਆ ਗਿਆ ਆਪਣਾ ਬਾਜਰਾ।
ਖਰਾਬ
ਗਰਮੀ ਨਾਲ ਦੇਖੋ ਇਹ ਵੀ ਕੀ ਹਾਲ ਹੋ ਰਿਹਾ ਬਾਜਰੇ ਦਾ।
ਉਹ ਵੇਖ, ਜਿਹੜਾ ਆਪਾਂ ਬੀ ਖਰਾਬ ਨਿਕਲਿਆ ਸੀ, ਉਹ ਵੇਖ, ਉਹ ਉੱਗਿਆ ਆ।
ਉਹ ਛਿੱਟੇ ਕੱਢਿਆ ਆ।
ਹੂੰ।
ਅਸੀਂ ਇੱਥੋਂ ਪਿੰਡੋਂ ਲੈ ਕੇ 4 ਕਿਲੋ ਬਾਜਰਾ ਪਾਤਾ ਸੀ ਤੇ 4 ਕਿਲੋ ਬਾਜਰੇ ਚੋਂ ਆਹ ਇੱਕ ਆਹ ਬੂਝਾ ਤੇ ਇੱਕ ਆਹ ਬੂਝਾ
ਮਕਾਊ ਆ ਵੀ।
ਇਹ ਨਿਕਲੇ ਹੈਗੇ ਆ। ਬਾਅਦ ਚ ਸੇਠ ਕੋਲੋਂ ਲਿਆ ਕੇ ਬੀਜਿਆ ਸੀ ਤੇ ਇਹ ਬਾਜਰਾ ਵਧੀਆ। ਦੇਖੋ ਸੇਠ ਜੀ, ਤੁਹਾਡੇ ਵਾਲਾ ਬਾਜਰਾ ਘੈਂਟ ਆ। ਨਾਲੇ ਕੋਈ ਇੱਥੇ ਨਹਿਰ ਦਾ ਪਾਣੀ ਨਹੀਂ ਲੱਗਦਾ, ਇਕੱਲੇ ਬੋਰ ਦਾ, ਇਕੱਲੇ ਬੋਰ ਦਾ ਪਾਣੀ ਲੱਗਦਾ ਇੱਥੇ ਤੇ ਜਾਂ ਮੀਂਹ ਦਾ ਲੱਗਦਾ।
ਬੜਾ
ਨਹਿਰ ਤਾਂ ਸੁੱਖ ਨਾਲ ਕਦੇ ਵੜਿਆ ਹੀ ਨਹੀਂ, ਮੁੱਦਤਾਂ ਹੋ ਗਈਆਂ। ਹਜੇ ਤਾਂ ਬਹੁਤ ਪਿਆ ਗਾ।
ਚੱਲ ਜੂ 2 ਮਹੀਨੇ।
ਚਲੋ ਜੀ, ਅੱਜ ਦਾ ਬਲੌਗ ਇੱਥੇ ਕਰਦੇ ਹਾਂ ਸਮਾਪਤ। ਮਾੜੀ ਸ਼ਕਲ ਦਿਖਾ ਦਈਏ ਕਿਰਾਂ। ਅੱਜ ਦਾ ਵਲੌਗ ਇੱਥੇ ਕਰਦੇ ਹਾਂ ਸਮਾਪਤ ਤੇ ਮਿਲਾਂਗੇ ਕਿਸੇ ਅਗਲੇ ਵਲੌਗ 'ਚ ਤੁਹਾਨੂੰ। ਤਬ ਤੱਕ ਸਤਿ ਸ੍ਰੀ ਅਕਾਲ ਜੀ।
ਬੋਲ ਆ।